बोलो बैठे तोरे काए तू हो जाए रे ओ अपने वासिना वासिना तू बोल जा रे हेलो टाइगर के गाने फोटो सुनाना जिंदाबाद ਕਲਮਤ ਆਪਾ ਜੀ ਇਹ ਦਿਨ ਵੇਖੀ ਜਲਦੀ ਜਲਦੀ ਕੰਪਨੀ ਆ ਜਾਓ ਬਹੁਤ एक मिनट एक मिनट एक मिनट भाई पश्चिमी प्रधान दादा पश्चिमी प्रधान दादा करते हैं तुम्हारा करते हैं आओ करना आजी आओ मानवता ਇਹ ਬਹੁਤ ਹੀ ਪ੍ਰਕਿਰਿਆ ਹੈ ਉਹ ਇੱਕ ਪੱਲਾ ਅੱਜ ਤੇ ਜਿਹੜਾ ਲੋਕ ਪ੍ਰਵਾੜ ਵਿੱਚ ਲੋਕਾਂ ਦੀ ਨਾਕਾਬਤੀ ਆ ਨਹੀਂ ਬੁਹਾਉਂਦਾ ਕਰਕੇ ਤਨ ਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਨਗਰੀ ਗੁਰੂ ਕੀ ਵਡਾਲੀ ਇੱਥੋਂ ਦੇ ਵੋਟਰਾਂ ਨੇ ਸੇਵਕ ਨੂੰ ਜਿਹੜਾ ਸੇਵਾ ਕਰਨ ਦਾ ਮਾਣ ਬਖਸ਼ਿਆ ਸਭ ਤੋਂ ਪਹਿਲਾਂ ਮੈਂ ਆਪਣੇ ਵੋਟਰਾਂ ਦਾ ਸਪੋਰਟਾਂ ਦਾ ਤੈਨੂੰ ਦਿਲੋਂ ਸ਼ੁਕਰੀਆ ਬਹੁਤ-ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੇਵੀ ਪਾਛਾਈ ਮੈਨੂੰ ਬਲ ਤੇ ਬੁੱਧੀ ਬਖਸ਼ਣਗੇ ਤਾਂ ਜੋ ਮੈਂ 5 ਸਾਲਾਂ ਤੱਕ ਪੂਰੀ ਆਪਣੀ ਤੰਦੇ ਨਾਲ ਇਹ ਸੇਵਾ ਜਿਹੜੀ ਆ ਪੂਰਨ ਨਿਭਾ ਸਕਾਂ ਔਰ ਅੱਗੇ ਵੀ ਆਸ ਕਰਦਾ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਛਾ ਸੇਵਕ ਨੂੰ ਹੋਰ ਸੇਵਾ ਕਰਨ ਦਾ ਜਿਹੜਾ ਮੌਕਾ ਬਖਸ਼ਣਗੇ ਤੁਹਾਡੀ ਬਰਦਾਜੀ ਦਾ ਹੈਗੀ ਲੱਖਣੇ ਬੱਦੀ ਦੀਆਂ ਮੁਸ਼ਕਲਾਂ ਦਾ ਹਾਲ ਪਹਿਲ ਕਰ ਬਿਟ ਕੀ ਇਹ ਕਰਨਾ ਚਾਹੀਦਾ ਵੇਖੋ ਜੀ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੁੰਦੀ ਆ ਵੀ ਜਿਹੜਾ ਮੇਰ ਸਾਡੀ ਕਾਂਗਰਸ ਪਾਰਟੀ ਦਾ ਬਣ ਜਾ ਰਿਹਾ ਔਰ ਮੈਂ ਹਰਕਬਿੰਦਰ ਸਾਹਿਬ ਜੀ ਸੱਚੇ ਪਾਤਸ਼ਾਹ ਦੇ ਚਰਨਾਂ ਚ ਅਰਦਾਸ ਕਰਦਾ ਕਿ ਮੇਰ ਜਲਦੀ ਤੋਂ ਜਲਦੀ ਬਣੇ ਤਾਂ ਜੋ ਇੱਥੋਂ ਦੀ ਸੇਵਾ ਜਿਹੜੀ ਆ ਸਾਡੇ ਮੇਰ ਜਿਹੜਾ ਵਾ ਸਾਡਾ ਕਾਂਗਰਸ ਦਾ ਬਣੂਗਾ ਤੇ ਮੈਂ ਮੈਂ ਸਰਕਾਰੇ ਗਾੜੀ ਰਿਕਵੈਸਟ ਰੱਖ ਕੇ ਤੇ ਆਪਣੇ ਜਿਹੜੇ ਗੁਰੂ ਕੀ ਬਡਾਲੀ ਤੇ ਕੰਮਾਂ ਦੀ ਜਿਹੜੀ ਆ ਉਹਨਾਂ ਗਾੜੀ ਬੇਨਤੂ ਕਰੂੰਗਾ ਤਾਂ ਜੋ ਹਰਗਮਨ ਸਾਹਿਬ ਜੀ ਨਗਰ ਕੀ ਜਿਹੜੀ ਆ ਸੇਵਾ ਇਹ ਕਰ ਸਕੀ। ਪੈਸੇ ਸਾਡੇ ਕੋਲ ਬਹੁਤ ਹੀ ਬਹੁਤ ਹੀ ਜ਼ਿਆਦਾ ਸਾਡੇ ਕੌਂਸਲਰ ਜਿਹੜੇ ਬੱਬੂ ਸਖਤਰ ਜੀ ਜਿਹੜੇ ਕਿ ਕਾਂਗਰਸ ਪਾਰਟੀ ਦੇ ਪਹਿਲਾਂ ਰਹਿ ਚੁੱਕੇ ਆ ਉਹਨਾਂ ਨੇ ਬਹੁਤ ਹੀ ਜ਼ਿਆਦਾ ਵਿਕਾਸ ਕਰਵਾਇਆ ਸੀ। ਟਾਈਮ ਘਟ ਹੋਣ ਦੇ ਕਾਰਨ ਜਿਹੜੇ ਸਾਡੇ ਪੈਸੇ ਜਿਹੜੇ ਆ ਉਸੇ ਤਰ੍ਹਾਂ ਪੈਂਡਿੰਗ ਪਏ ਆ ਜਿਹੜੇ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ। ਉਹਨੇ ਸਾਡੇ ਕੰਮ ਜਿਹੜੇ ਆ ਬੰਦ ਕਰਵਾ ਦਿੱਤੇ ਨੇ ਦੇ ਸਾਡਾ ਇੱਥੇ ਜਿਹੜਾ ਇਹ ਕੰਮ ਦਾ ਕੋਈ ਵੀ ਇਹੋ ਜਿਹਾ ਬਹਾਨਾ ਨਹੀਂ ਰਹਿਣਾ ਕਿ ਸਾਡੇ ਕੰਮ ਨਹੀਂ ਹੋਇਆ ਜਿਸ ਤਰ੍ਹਾਂ ਪਿਛਲੇ ਦਿਨ ਹੀ ਕਾਫੀ ਲੋਕਾਂ ਨੂੰ ਪੀਣ ਦੇ ਪਾਣੀ ਦੀ ਸਮੱਸਿਆ ਰਹੀ ਹੈ ਹਲਕਾ ਦਾਸ਼ਟ ਦੇ ਵਿੱਚ ਕਾਫੀ ਦਿੱਕਤ ਆਈ ਹੈ ਗੰਦਾ ਪਾਣੀ ਪੀਣ ਦੇ ਸਿੱਤੇ ਲੋਕ ਮਜਬੂਰ ਹੋਏ ਉਹਦੇ ਲਈ ਪਹਿਲ ਦੇ ਅਧਰਤ ਕੀ ਕੰਮ ਕਰਨਾ ਚਾਹੋ ਦੇਖੋ ਜੀ ਉਹ ਉਹ ਸਭ ਨੂੰ ਨਕਮੀ ਸਰਕਾਰ ਦੀ وجہ ਦੇ ਨਾਲ ਇਹ ਸਿਸਟਮ ਜਿਹੜਾ ਵਿਗੜਿਆ ਆਮ ਆਦਮੀ ਪਾਰਟੀ ਦੀ ਸਰਕਾਰ ਦੀ وجہ ਦੇ ਨਾਲ ਉਹ ਸਿਸਟਮ ਵਿਗੜਿਆ ਜਿੰਨਾ ਚੇ ਸਾਡੀ ਕਾਂਗਰਸ ਪਾਰਟੀ ਦੀ ਸਰਕਾਰ ਹੀ ਆ ਕਦੀ ਵੀ ਕੋਈ ਐਸੀ ਜੀ ਮੁਸ਼ਕਲ ਨਹੀਂ ਆਈ ਅੱਜ ਵੇਖੋ ਤੇ ਹੀ ਪੂਰੇ ਅੰਮ੍ਰਿਤਸਰ ਦੇ ਵਿੱਚ ਸਾਡੀ ਜਿਹੜੀ ਆ ਸਮਾਰਟ ਸਿਟੀ ਅੰਮ੍ਰਿਤਸਰ ਗੁਰੂ ਕੀ ਨਗਰੀ ਘੁਮਾਉਂਦੀ ਆ ਬਾਹਰ ਟੂਰਿਸਟ ਆਉਂਦਾ ਅਤੇ ਆ ਕੇ ਨੱਕ ਤੇ ਉਤੇ ਕਪੜਾ ਬੰਨ ਕੇ ਜਿਹੜਾ ਲੰਘਦਾ ਕਿਉਂਕਿ ਥਾਂ ਥਾਂ ਤੇ ਗੰਦਗੀ ਪਈ ਆ ਥਾਂ ਥਾਂ ਤੇ ਕੂੜਾ ਜਿਹੜਾ ਜਮਾ ਹੋਇਆ ਸੋ ਇਹ ਸਾਰੀ ਵਜ੍ਹਾ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿੰਨਾ ਕੋ ਸਰਕਾਰ ਨਹੀਂ ਚੱਲ ਰਹੀ ਔਰ ਜਿੰਨਾ ਦੀ ਬਚਾ ਦੇ ਨਾਲ ਸਾਡੀ ਗੁਰੂ ਕੀ ਨਗਰੀ ਦੇ ਵਿੱਚ ਗੰਦਗੀ ਪਈ ਹੈ ਵੇਖੋ ਜੀ ਇਹ ਲੋਕਾਂ ਦਾ ਬਦਲਾਅ ਸੀ ਆਮ ਆਦਮੀ ਪਾਰਟੀ ਦਾ ਬਦਲਾਅ ਜਿਹੜਾ ਵਾ ਹੁਣ ਸਾਡੇ ਵੋਟਰਾਂ ਨੇ ਵੇਖ ਲਿਆ ਕਿ ਇਹਨਾਂ ਨੇ ਕੀ ਕਰਨਾ ਵਾ ਹੁਣ ਇਹ ਇਹ ਬਦਲਾਅ ਜਿਹੜਾ ਦੁਬਾਰਾ ਮੁੜ ਜਿਹੜਾ ਵਾ ਹੁਣ ਇਹ ਸਾਡੇ ਸਵੋਟਰ ਤੇ ਸਪੋਰਟਰ ਜਿਹੜੇ ਲਿਆਉਣਗੇ ਜਿਸ ਤਰ੍ਹਾਂ ਵੇਖਿਆ ਤੁਸੀਂ ਕਿ ਅੰਮ੍ਰਿਤਸਰ ਦੇ ਵਿੱਚ 43 44 ਸੀਟਾਂ ਜਿਹੜੀਆਂ ਕਾਂਗਰਸ ਲੈ ਗਈ ਹੈ ਸਾਡੇ ਐਫਸੀ ਦੀਆਂ ਕਾਰਪੋਰੇਸ਼ਨਾਂ ਦੀਆਂ ਔਰ ਇੱਥੋਂ ਸਾਨੂੰ ਪਤਾ ਲੱਗ ਰਿਹਾ ਹੈ ਕਿ 2027 ਦੇ ਵਿੱਚ ਜਿਹੜੀ ਆ ਮੋਢ ਸਰਕਾਰ ਜਿਹੜੀ ਆ ਕਾਂਗਰਸ ਪਾਰਟੀ ਦੀ ਬਣ ਜਾ ਰਹੀ ਹੈ ਕਾਂਗਰਸ ਪਾਰਟੀ ਸਾਡੇ ਸਾਡੀ ਪਾਰਟੀ ਨੇ ਬਹੁਤ ਰਾਸ਼ਨ ਕਾਰਡ ਬਣਾਏ ਸੀ ਮੇਰੀ ਵਾਰਡ ਦੇ ਵਿੱਚ 75 ਨੰਬਰ ਵਾਰਡ ਦੇ ਵਿੱਚ ਸਾਡੇ ਸਾਬਕਾ ਕੌਂਸਲਰ ਬੱਪੂ ਸ਼ਕਤਰ ਜੀ ਨੇ ਬਹੁਤ ਕਾਰਡ ਬਣਾਏ ਸੀ ਔਰ 2250 ਕਾਰਡ ਜਿਹੜਾ ਆ ਜਦੋਂ ਇਹ ਸਰਕਾਰ ਨਵੀਂ ਬਣੀ ਆ ਸਾਡੇ ਮਜ਼ਦੂਰ ਗਰੀਬਾਂ ਦਾ ਕੱਟ ਦੇ ਇਕੱਠ ਦਿੱਤੇ ਉਹਨਾਂ ਨੇ ਤੇ ਬਹੁਤ ਹੀ ਗਰੀਬ ਲੋਕ ਜਿਹੜੇ ਇੱਥੇ ਪਰੇਸ਼ਾਨ ਨੇ ਬਾਰ ਬਾਰ ਸਾਡੇ ਕੋਲ ਆਉਂਦੇ ਨੇ ਕਿ ਸਾਡੇ ਕਾਰਡ ਕਿੱਟੇ ਕੱਟੇ ਗਏ ਨੇ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਕੋ ਅਜੇ ਤੱਕ ਸਾਡੇ ਉਹ ਕਾਰਡ ਵੀ ਜਿਹੜੇ ਆ ਚਾਲੂ ਨਹੀਂ ਕਰਵਾਏ ਗਏ ਮੈਂ ਕਿਹਾ ਜੀ ਮੇਰੇ ਕੋ ਇਹੋ ਜਿਹੇ ਸ਼ਬਦ ਨਹੀਂ ਹੈਗੇ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦਿਆ ਆਇਆ ਵੀ ਵੇਖੋ ਮੈਨੂੰ ਜਿਨ੍ਹਾਂ ਨੇ ਸਮਰਥਨ ਦਿੱਤਾ ਵੋਟਰਾਂ ਨੇ ਮੇਰੇ ਕੋ ਕੋਈ ਇਹੋ ਜਿਹੇ ਸ਼ਬਦ ਨਹੀਂ ਹੋਗਾ ਕਿ ਜਿਹੜੇ ਮੈਂ ਸ਼ਬਦ ਵਰਤ ਸਕਾਂ ਕਿਉਂਕਿ ਬਹੁਤ ਵੱਡੀ ਦੇਣ ਹੈ ਮੇਰੇ ਗੁਰੂ ਕੀ ਵਡਾਲੀ ਦੇ ਵੋਟਰਾਂ ਦੀ ਜਿਨ੍ਹਾਂ ਨੇ ਇਸ ਨਮਾਣੇ ਨੂੰ ਮਾਣ ਬਖਸ਼ ਕੇ ਜਿਹੜਾ ਵਾ ਬਹੁਤ ਭਾਰੀ ਵੋਟਾਂ ਦੇ ਨਾਲ ਜਿਤਾਇਆ